ਪੰਜਾਬੀ ਗਾਇਕ ਅਤੇ ਅਦਾਕਾਰ Amrinder Gill ਦੀ ਗੱਲ ਕਰੀਏ ਤਾਂ Amrinder Gill ਦੀਆਂ ਫਿਲਮਾਂ ਦਾ ਅਕਸਰ ਹੀ ਫੈਨਸ ਇੰਤਜ਼ਾਰ ਕਰਦੇ ਨਜ਼ਰ ਆ ਰਹੇ ਨੇ। ਹੁਣ ਉਹਨਾਂ ਨੇ ਫੈਨਸ ਨੂੰ ਇੱਕ ਵੱਡੀ ਟ੍ਰੀਟ ਦਿੱਤੀ ਹੈ। ਹਾਲ ਫਿਲਹਾਲ ਹੀ ਫਿਲਮ ਦਾ ਪੋਸਟਰ ਰਿਲੀਜ਼ ਕੀਤਾ ਗਿਆ, ਉੱਥੇ ਹੀ ਨਾਲ ਦੀ ਨਾਲ ਹਾਲ ਹੀ ਦੇ ਵਿੱਚ ਉਹਨਾਂ ਦੀ ਫਿਲਮ ਦਾ ਟ੍ਰੇਲਰ ਵੀ ਰਿਲੀਜ਼ ਹੋ ਚੁੱਕਾ ਹੈ। ਜੀ ਹਾਂ, 11 ਅਕਤੂਬਰ ਨੂੰ ਆ ਰਹੀ ਹੈ ਮਿੱਤਰਾਂ ਦਾ ਚੱਲਿਆ ਟਰੱਕ ਨੀ, ਤੇ ਆਓ ਇੱਕ ਝਲਕ ਮਾਰਦੇ ਹਾਂ ਇਸ ਦੇ ਟ੍ਰੇਲਰ ਤੇ। ਪੰਜਾਬੀ ਗਾਇਕ ਅਤੇ ਅਦਾਕਾਰ Amrinder Gill ਜਲਦ ਹੀ ਨਵੀਂ ਫਿਲਮ ਮਿੱਤਰਾਂ ਦਾ ਚੱਲਿਆ ਟਰੱਕ ਨੀ ਲੈ ਕੇ ਆ ਰਹੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਆਪਣੀ ਫਿਲਮ ਦੀ ਰਿਲੀਜ਼ ਡੇਟ ਦਾ ਐਲਾਨ ਕਰ ਦਿੱਤਾ ਹੈ, ਜਿਸ ਤੋਂ ਬਾਅਦ ਹਾਲ ਹੀ ਦੇ ਵਿੱਚ ਫਿਲਮ ਦਾ ਟ੍ਰੇਲਰ ਰਿਲੀਜ਼ ਕੀਤਾ ਗਿਆ। Amrinder Gill ਦੀ ਫਿਲਮ 11 ਅਕਤੂਬਰ ਨੂੰ ਰਿਲੀਜ਼ ਹੋਣ ਵਾਲੀ ਹੈ। ਪੋਸਟਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਅਦਾਕਾਰ ਦੇ ਨਾਲ ਗਾਇਕ Sunanda Sharma ਅਤੇ ਅਦਾਕਾਰਾ ਸਿਆਨੀ ਗੁਪਤਾ ਵੀ ਨਜ਼ਰ ਆ ਰਹੀ ਹੈ। ਫਿਲਮ ਦੇ ਟ੍ਰੇਲਰ ਨੂੰ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਟ੍ਰੇਲਰ ਵਿੱਚ Amrinder Gill ਟਰੱਕ ਡਰਾਈਵਰ ਦੇ ਕਿਰਦਾਰ ਵਿੱਚ ਨਜ਼ਰ ਆਏ ਨੇ, ਉੱਥੇ ਹੀ Sunanda Sharma Punjabi ਧਾਕੜ ਕੁੜੀ ਦੇ ਕਿਰਦਾਰ ਵਿੱਚ ਦਿਖਾਈ ਦੇ ਰਹੀ ਹੈ। ਵੈਲ, ਤੜਕਾ ਤੇ ਉਦੋਂ ਲੱਗਿਆ ਜਦੋਂ ਫਿਲਮ ਦੇ ਵਿੱਚ ਸਿਆਨੀ ਗੁਪਤਾ Bollywood ਐਕਟਰੈਸ ਨੂੰ ਦੇਖਿਆ ਗਿਆ। ਜੀ ਹਾਂ, ਸਿਆਨੀ ਗੁਪਤਾ ਦਾ ਇਹ ਪਹਿਲਾ ਪੰਜਾਬੀ ਪ੍ਰੋਜੈਕਟ ਹੈ ਜਿਸ ਦੇ ਵਿੱਚ ਉਹ ਕੰਮ ਕਰ ਰਹੀ ਹੈ। ਫਿਲਮ ਦਾ ਕਨਸੈਪਟ ਕਾਫੀ ਯੂਨੀਕ ਲੱਗ ਰਿਹਾ ਹੈ। 11 ਅਕਤੂਬਰ ਨੂੰ ਹੁਣ ਦੇਖਣਾ ਇਹ ਹੈ ਕਿ ਫਿਲਮ ਫੈਨਸ ਦਾ ਦਿਲ ਜਿੱਤ ਪਾਉਂਦੀ ਹੈ ਜਾਂ ਫਿਰ ਨਹੀਂ।